ਲਓ ਵੀ ਮਿੱਤਰੋ ਨਾ, ਮੈਂ ਤੁਹਾਨੂੰ ਇੱਕ ਸ਼ਾਰਟ ਵੀਡੀਓ ਦੇ ਵਿੱਚ ਨੀਲੀ ਰਾਵੀ ਦੀ ਮੱਝ ਦਿਖਾਉਣ ਲੱਗਿਆ। ਮੱਝ ਜਿਹੜੀ ਹੈਗੀ ਹੈ ਨਾ, ਬਾ ਕਮਾਲ ਮੱਝ ਆ, ਬਹੁਤ ਸੋਹਣੀ ਸੁਨੱਖੀ ਆ। ਚਾਰੇ ਪੈਰ ਚਿੱਟੇ, ਪੂਛ ਚਿੱਟੀ ਆ ਗਈ, ਸੂਹ ਤੇ ਵੀ ਨਿਸ਼ਾਨ ਚਿੱਟਾ, ਦੋਨੇ ਅੱਖਾਂ ਚਿੱਟੀਆਂ, ਮੱਥੇ 'ਚ ਬੱਲ। ਤੇ ਜਿਹੜੀ ਇਹ ਮੱਝ ਆ ਨਾ, ਬਹੁਤ ਜ਼ਿਆਦਾ ਚੰਗੇ ਦੁੱਧ ਰਿਕਾਰਡ ਵਾਲੀ ਆ। ਦੂਜੇ ਸੂਏ ਬਾਈ ਹਰਦੀਪ ਕਹਿੰਦਾ ਨਾ, ਇਹਨੇ ਦੁੱਧ ਦਿੱਤਾ ਜਿਹੜਾ 17, ਤੇ ਹੁਣ 20 ਵੀ ਪਾ ਸਕਦੀ ਹੈ, ਪਰ ਆਪਾਂ 18 ਕਹਿ ਕੇ ਦੇ ਦਾਂਗੇ। ਹਵਾਨਾ ਜਿਹੜਾ ਹੈਗਾ ਨਾ ਮੱਝ ਦਾ, ਬਹੁਤ ਜ਼ਿਆਦਾ ਚੰਗਾ। ਹਜੇ ਦਿਨ 7 ਪਏ ਆ, 7 ਦਿਨਾਂ ਦੇ ਵਿੱਚ ਤਾਂ ਇਸ ਮੱਝ ਤੋਂ ਨਾ ਤੁਰਿਆ ਨਹੀਂ ਜਾਣਾ। ਬਾਕੀ ਅਡਰ ਦੀ ਕੁਆਲਿਟੀ ਹੈ ਜਿਹੜੀ, ਉਹ ਬਹੁਤ ਜ਼ਿਆਦਾ ਚੰਗੀ ਆ। ਕੱਲਾ ਕੱਲਾ ਥਣ ਆ ਮਗਰੋਂ ਤੁਸੀਂ ਚੈੱਕ ਕਰ ਲਓ। ਤੇ ਹਜੇ ਤਾਂ ਜਿਵੇਂ ਆਪਾਂ ਗੱਲ ਕਰੀਏ, ਪੂਰਾ ਪਸਮਾ ਹਜੇ ਇਹਨੇ ਫੜਿਆ ਨਹੀਂ ਹੈਗਾ। ਇੱਧਰ ਲੈ ਜਾ ਹਰਦੀਪ, ਇਹ ਆ ਦੇਖੋਗੇ ਤੁਸੀਂ, ਹੁਣ ਚੈੱਕ ਕਰ ਲਓ। ਚੰਗੀ ਨਸਲ ਦੇ ਬੱਚੇ ਆਪਾਂ ਲੈ ਸਕਦੇ ਆ ਇਸ ਤੋਂ, ਪਰ ਜਿਹੜੇ ਇਹ ਪਰਿਵਾਰ ਕੋਲੋਂ ਆਪਾਂ ਵੀਡੀਓ ਬਣਾਈ ਆ, ਜਮਾਂ ਘਰੇਲੂ ਪਰਿਵਾਰ ਆ। ਇਹਨਾਂ ਨੂੰ ਕੋਈ, ਮੈਂ ਕਹਿੰਦਾ ਵੀ ਟੀਕੇ ਜਿਹੜੇ ਅੱਜ ਤੱਕ ਭਰਾਉਂਦੇ ਰਹੇ ਆ, ਉਹ ਵੀ ਇਹਦੇ ਤੇ ਮੋਹਰਾ ਦੀ ਚੱਕੇ ਮਤਲਬ ਭਰਾਉਂਦੇ ਰਹੇ ਆ, ਠੀਕ ਹੈ ਨਾ। ਇਹ ਲੈ ਜਾ, ਕੋਈ ਗੱਲ ਨਹੀਂ ਹਰਦੀਪ। ਨੰਬਰ ਜਿਹੜਾ ਹੈਗਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਕਿਵੇਂ ਲੱਗੀ ਮੱਝ ਦੱਸਿਓ। ਬਾਕੀ ਜਿਹੜੇ ਹੈਗੇ ਆ ਬਾਈ ਦੇ ਪਸ਼ੂ ਇਹ ਹਨਾ, ਉਹ ਇੱਧਰਲੇ ਪਾਸੇ ਆ ਗਏ। ਇਹ ਆ ਸਾਰੇ ਬਾਈ ਦੇ ਘਰੇ ਰੱਖੇ ਹੋਏ ਪਸ਼ੂ ਆ। ਸ਼ਾਰਟ ਕਿਵੇਂ ਲੱਗਿਆ ਦੱਸਿਓ। ਧੰਨਵਾਦ ਸਾਰਿਆਂ ਦਾ।